ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਹਰ ਚੀਜ਼ ਦਾ ਸਮਾਂ ਤੈਅ ਹੈ, ਜਗ੍ਹਾ ਤੈਅ ਹੈ। ਤੁਸੀਂ ਕਿਤੇ ਪਹੁੰਚਦੇ ਨਹੀਂ ਹੋ, ਪਹੁੰਚਾਏ ਜਾਂਦੇ ਹੋ, ਕਿਉਂਕਿ ਖੇਲ ਤੁਸੀਂ ਨਹੀਂ ਰਹੇ ਹੋ, ਖੇਲ ਤਾਂ ਉਹ ਰਿਹਾ ਹੈ। ਇੱਕ ਛੋਟੀ ਜਿਹੀ ਕਥਾ ਭਗਵਾਨ Shri krishna ji ਦੀ। ਇੱਕ ਵਾਰ ਨਾਰਦ ਜੀ ਆਏ ਅਤੇ ਮਹਿਲ ਵਿੱਚ ਰੁਕਮਣੀ ਜੀ ਨੂੰ ਮਿਲੇ ਅਤੇ ਉਹਨਾਂ ਨੂੰ ਕਹਿਣ ਲੱਗੇ, ਭਗਵਾਨ ਜੀ ਦਾ ਜੋ ਵਿਸ਼ੇਸ਼ ਪ੍ਰੇਮ ਹੈ ਉਹ ਗੋਪੀਆਂ ਨਾਲ ਹੈ, ਉਹ ਤੁਹਾਡੇ ਸਾਰਿਆਂ ਨਾਲ ਨਹੀਂ ਹੈ। ਉਹ ਇਸ ਮਹਿਲ ਵਿੱਚ ਉਨਾ ਪ੍ਰੇਮ ਕਿਸੇ ਨੂੰ ਨਹੀਂ ਕਰਦੇ ਜਿੰਨਾ ਉਹ ਗੋਪੀਆਂ ਨੂੰ ਕਰਦੇ ਹਨ। ਇਸ ਗੱਲ ਨਾਲ ਰੁਕਮਣੀ ਜੀ ਨਾਰਾਜ਼ ਹੋ ਗਈ ਅਤੇ ਉਹ ਗੁੱਸੇ ਹੋ ਕੇ ਕੋਹ ਭਵਨ ਵਿੱਚ ਚਲੇ ਗਈ। ਉਹਨਾਂ ਨੂੰ ਲੱਗਿਆ ਪ੍ਰਭੂ ਆਉਣਗੇ, ਮਨਾ ਲੈਣਗੇ। ਭਗਵਾਨ ਜੀ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹਨਾਂ ਨੇ ਸੋਚਿਆ ਕਿ ਹੁਣ ਮੈਂ ਸਭ ਨੂੰ ਦੱਸਦਾ ਹਾਂ ਕਿ ਕਿਉਂ ਮੈਂ ਗੋਪੀਆਂ ਨੂੰ ਵਿਸ਼ੇਸ਼ ਪ੍ਰੇਮ ਕਰਦਾ ਹਾਂ, ਵਿਸ਼ੇਸ਼ ਭਾਵ ਰੱਖਦਾ ਹਾਂ। ਉਹਨਾਂ ਨੇ ਇੱਕ ਨਾਟਕ ਕੀਤਾ। ਉਹਨਾਂ ਨੇ ਕਿਹਾ, ਮੇਰਾ ਸਿਰ ਦਰਦ ਕਰ ਰਿਹਾ ਹੈ ਅਤੇ ਸਿਰ ਦਰਦ ਇੰਨਾ ਤੇਜ਼ ਹੋ ਰਿਹਾ ਹੈ ਕਿ ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ ਹੈ, ਚੱਕਰ ਆ ਰਹੇ ਹਨ। ਉਹ ਆਪਣੇ ਮਹਿਲ ਵਿੱਚ ਆਰਾਮ ਕਰਨ ਲੱਗੇ। ਪੂਰੇ ਮਹਿਲ ਵਿੱਚ ਇਹ ਗੱਲ ਫੈਲ ਗਈ ਕਿ ਭਗਵਾਨ ਜੀ ਪੀੜਾ ਵਿੱਚ ਹਨ। ਇਹ ਗੱਲ ਨਾਰਦ ਜੀ ਤੱਕ ਪਹੁੰਚੀ, ਉਹ ਵੀ ਦੌੜੇ ਚੱਲੇ ਆਏ। ਰੁਕਮਣੀ ਜੀ ਤੱਕ ਪਹੁੰਚੀ ਤਾਂ ਉਹ ਵੀ ਕੋਹ ਭਵਨ ਛੱਡ ਕੇ ਪਹਿਲਾਂ ਪ੍ਰਭੂ ਕੋਲ ਆਈ ਕਿ ਕੀ ਹੋ ਗਿਆ। ਭਗਵਾਨ ਜੀ ਬਹੁਤ ਪੀੜਾ ਵਿੱਚ ਸਨ, ਬਹੁਤ ਤੇਜ਼ ਸਿਰ ਦਰਦ ਹੋ ਰਿਹਾ ਸੀ। ਨਾਰਦ ਜੀ ਨੇ ਕਿਹਾ, ਪ੍ਰਭੂ ਕੀ ਕੀਤਾ ਜਾਵੇ? ਉਸੇ ਵਿੱਚ ਸਤਿਆਭਾਮਾ ਜੀ ਜੋ ਰਾਣੀ ਸੀ ਉਹ ਵੀ ਆ ਗਈ। ਸਭ ਪਰੇਸ਼ਾਨ ਹੋ ਰਹੇ ਸਨ ਕਿ ਕੀ ਕੀਤਾ ਜਾਵੇ। ਵੈਦਾਂ ਨੂੰ ਬੁਲਾਇਆ ਗਿਆ, ਉਪਚਾਰ ਕਰਾਇਆ ਗਿਆ, ਪਰ ਸਿਰ ਦਰਦ ਠੀਕ ਨਹੀਂ ਹੋ ਰਿਹਾ ਸੀ। ਭਗਵਾਨ ਜੀ ਨੇ ਕਿਹਾ ਕਿ ਕਿਸੇ ਹੋਰ ਵਧੀਆ ਵੈਦ ਨੂੰ ਬੁਲਾ ਲਵੋ, ਇਲਾਜ ਕਰਵਾਓ, ਬਹੁਤ ਦਰਦ ਵਿੱਚ ਹਾਂ। ਬੜੇ ਬੜੇ ਵੈਦ ਆ ਗਏ ਪਰ ਸਿਰ ਦਰਦ ਠੀਕ ਨਹੀਂ ਹੋ ਰਿਹਾ। ਤਾਂ ਨਾਰਦ ਜੀ ਗਏ, ਜਾ ਕੇ ਪ੍ਰਭੂ ਨੂੰ ਪ੍ਰਣਾਮ ਕਰਕੇ ਕਹਿਣ ਲੱਗੇ ਕਿ ਪ੍ਰਭੂ, ਮੈਨੂੰ ਤਾਂ ਦੱਸ ਦਿਓ ਕਿ ਸਿਰ ਦਰਦ ਠੀਕ ਕਿਵੇਂ ਹੋਵੇਗਾ, ਕਿਉਂਕਿ ਤੁਹਾਨੂੰ ਤਾਂ ਸਭ ਪਤਾ ਹੈ। ਤੁਸੀਂ ਇੰਨੀ ਪੀੜਾ ਵਿੱਚ ਹੋ, ਇੰਨੇ ਦਰਦ ਵਿੱਚ ਹੋ, ਮੇਰੇ ਤੋਂ ਇਹ ਦਰਦ ਦੇਖਿਆ ਨਹੀਂ ਜਾ ਰਿਹਾ। ਤਾਂ ਭਗਵਾਨ ਜੀ ਨੇ ਕਿਹਾ, ਇਸ ਦਾ ਉਪਾਅ ਬਹੁਤ ਆਸਾਨ ਹੈ, ਪਰ ਲੱਗਦਾ ਨਹੀਂ ਕਿ ਕੋਈ ਮੰਨੇਗਾ। ਤਾਂ ਨਾਰਦ ਜੀ ਨੇ ਕਿਹਾ, ਤੁਸੀਂ ਬਸ ਦੱਸੋ, ਇਹ ਕੰਮ ਮੈਂ ਖੁਦ ਕਰ ਦੇਵਾਂਗਾ, ਜੇ ਹੋਰ ਕੋਈ ਨਹੀਂ ਕਰੇਗਾ ਮੈਂ ਕਰਾਂਗਾ। ਭਗਵਾਨ ਜੀ ਨੇ ਕਿਹਾ, ਮੈਨੂੰ ਬਹੁਤ ਪੀੜਾ ਹੋ ਰਹੀ ਹੈ, ਬਹੁਤ ਦਰਦ ਹੈ ਅਤੇ ਇਸ ਦਰਦ ਦਾ ਸਿਰਫ ਇੱਕ ਜੋ ਉਪਾਅ ਹੈ ਕਿ ਕੋਈ ਜੋ ਵੀ ਮੈਨੂੰ ਵਿਸ਼ੇਸ਼ ਪ੍ਰੇਮ ਕਰਦਾ ਹੋਵੇ, ਆਪਣੇ ਚਰਨਾਂ ਦੀ ਧੂਲ ਦੇ ਦੇਵੇ, ਮਿੱਟੀ ਦੇ ਦੇਵੇ, ਉਸ ਨੂੰ ਕੱਪੜੇ ਵਿੱਚ ਬੰਨ੍ਹ ਕੇ ਸਿਰ 'ਤੇ ਬੰਨ੍ਹ ਲਵਾਂਗਾ, ਤੁਰੰਤ ਸਿਰ ਦਰਦ ਠੀਕ ਹੋ ਜਾਵੇਗਾ। ਨਾਰਦ ਜੀ ਕਹਿਣ ਲੱਗੇ, ਪ੍ਰਭੂ ਇਹ ਕਿਹੋ ਜਿਹਾ ਕੰਮ ਦੱਸ ਦਿੱਤਾ, ਮੈਂ ਤਾਂ ਇਹ ਕੰਮ ਨਹੀਂ ਕਰ ਸਕਦਾ। ਮੇਰੇ ਚਰਨਾਂ ਦੀ ਧੂਲ ਤੁਹਾਡੇ ਸਿਰ ਤੱਕ ਪਹੁੰਚ ਜਾਵੇ, ਇਹ ਹੋ ਹੀ ਨਹੀਂ ਸਕਦਾ।
ਤਾਂ ਪ੍ਰਭੂ ਨੇ ਕਿਹਾ, ਤੁਸੀਂ ਕਿਸੇ ਹੋਰ ਨੂੰ ਪੁੱਛ ਲਵੋ। ਨਾਰਦ ਜੀ ਗਏ ਰੁਕਮਣੀ ਜੀ ਦੇ ਕੋਲ। ਉਸਨੇ ਜਾ ਕੇ ਦੱਸਿਆ ਕਿ ਉਪਾਅ ਦੱਸਿਆ ਹੈ ਭਗਵਾਨ ਜੀ ਨੇ। ਰੁਕਮਣੀ ਜੀ ਕਹਿਣ ਲੱਗੀ ਕਿ ਤੁਸੀਂ ਕੀ ਕਹਿ ਰਹੇ ਹੋ, ਮੈਨੂੰ ਨਰਕ ਭੇਜੋਗੇ? ਮੇਰੇ ਚਰਨਾਂ ਦੀ ਧੂਲ ਭਗਵਾਨ ਦੇ ਮਸਤਕ ਤੱਕ ਪਹੁੰਚ ਜਾਵੇ, ਇਹ ਮੈਂ ਹੋਣ ਹੀ ਨਹੀਂ ਦੇਵਾਂਗੀ। ਸਤਿਭਾਮਾ ਜੀ ਕੋਲ ਗਏ। ਉਹਨਾਂ ਨੇ ਕਿਹਾ ਨਹੀਂ। ਉਹ ਹੋਰ ਰੋਣ ਲੱਗੀ ਕਿ ਇਹ ਕੀ ਦੱਸ ਰਹੇ ਹੋ ਤੁਸੀਂ। ਨਾਰਦ ਜੀ ਫਿਰ ਦੌੜੇ ਚਲੇ ਆਏ, ਕਹਿਣ ਲੱਗੇ ਕਿ ਭਗਵਾਨ ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਭਗਵਾਨ ਜੀ ਨੇ ਕਿਹਾ, ਤੂੰ ਹੁਣ ਬਰਿੰਦਾਬਨ ਚਲੇ ਜਾ, ਗੋਪੀਆਂ ਨੂੰ ਕਹਿਣਾ ਕਿ ਮੈਂ ਦਰਦ ਵਿੱਚ ਹਾਂ, ਬਹੁਤ ਦਰਦ ਹੋ ਰਿਹਾ ਹੈ ਤੇ ਠੀਕ ਇਸੇ ਤਰੀਕੇ ਨਾਲ ਹੋਵੇਗਾ, ਹੋਰ ਕੋਈ ਉਪਾਅ ਹੀ ਨਹੀਂ ਹੈ। ਬਿਨਾਂ ਦੇਰੀ ਕੀਤੇ ਬਰਿੰਦਾਬਨ ਪਹੁੰਚੇ ਨਾਰਦ ਜੀ। ਉੱਥੇ ਰਾਧਾ ਜੀ ਅਤੇ ਬਾਕੀ ਗੋਪੀਆਂ ਜੋ ਸਨ ਉਦਾਸ ਸਨ। ਨਾਰਦ ਜੀ ਆਏ, ਨਾਰਦ ਜੀ ਨੂੰ ਪੁੱਛਿਆ ਕਿਵੇਂ ਹਨ ਪ੍ਰਭੂ ਜੀ, ਉਹਨਾਂ ਦੇ ਬਾਰੇ ਜਾਣਨਾ ਚਾਹੁੰਦੀਆਂ ਸਨ। ਨਾਰਦ ਜੀ ਨੇ ਕਿਹਾ ਪੀੜਾ ਵਿੱਚ ਹਨ, ਸਿਰ ਦਰਦ ਹੋ ਰਿਹਾ ਹੈ, ਬਹੁਤ ਜ਼ਿਆਦਾ ਪੀੜਾ ਹੋ ਰਹੀ ਹੈ ਅਤੇ ਉਸ ਦਾ ਉਪਾਅ ਇਹ ਹੈ ਕਿ ਕੋਈ ਜੋ ਉਹਨਾਂ ਨੂੰ ਵਿਸ਼ੇਸ਼ ਪ੍ਰੇਮ ਕਰਦਾ ਹੈ ਆਪਣੇ ਚਰਨਾਂ ਦੀ ਧੂਲ ਦੇ ਦੇਵੇ। ਬਿਨਾਂ ਦੇਰੀ ਕੀਤੇ ਉੱਥੇ ਇੱਕ ਕੱਪੜਾ ਵਿਛਾਇਆ ਗੋਪੀਆਂ ਨੇ, ਰਾਧਾ ਜੀ ਨੇ, ਸਾਰੀਆਂ ਨ੍ਰਿਤ ਕਰਨ ਲੱਗੀਆਂ। ਜੋ ਮਿੱਟੀ ਉੱਡ ਕੇ ਕੱਪੜੇ ਵਿੱਚ ਆ ਗਈ ਇਕੱਠੀ ਕਰਕੇ ਦੇ ਦਿੱਤੀ ਕਿ ਜਾਓ, ਜਾ ਕੇ ਕੱਪੜਾ ਬੰਨ੍ਹ ਦੇਵੋ ਅਤੇ ਬਿਨਾਂ ਦੇਰੀ ਕੀਤੇ ਨਾਰਦ ਜੀ ਫਿਰ ਉੱਥੋਂ ਵਾਪਸ ਨਿਕਲ ਗਏ ਅਤੇ ਪਹੁੰਚ ਗਏ ਦਵਾਰਕਾ, ਜਿੱਥੇ ਭਗਵਾਨ Shri krishna ji ਸਨ। ਜਾ ਕੇ ਉਹ ਜੋ ਕੱਪੜਾ ਸੀ ਉਹਨਾਂ ਦੇ ਸਿਰ ਤੇ ਬੰਨ੍ਹਿਆ ਅਤੇ ਕੁਝ ਹੀ ਪਲਾਂ ਵਿੱਚ ਉਹਨਾਂ ਦਾ ਸਿਰ ਦਰਦ ਠੀਕ ਹੋ ਗਿਆ। ਭਗਵਾਨ ਜੀ ਨੇ ਉਸ ਦਿਨ ਸਭ ਨੂੰ ਦੱਸਿਆ ਕਿ ਕਿਉਂ ਉਹ ਗੋਪੀਆਂ ਨੂੰ ਬਹੁਤ ਪ੍ਰੇਮ ਨਾਲ ਰੱਖਦੇ ਹਨ। ਉਹਨਾਂ ਨੇ ਕਿਹਾ ਕਿ ਉਹ ਨਿਰਛਲ ਭਾਵ ਰੱਖਦੀਆਂ ਹਨ, ਨਿਰਛਲ ਪ੍ਰੇਮ ਕਰਦੀਆਂ ਹਨ, ਕੋਈ ਛਲ ਕਪਟ ਨਹੀਂ ਹੈ। ਉਹ ਇਹ ਵੀ ਨਹੀਂ ਸੋਚਦੀਆਂ ਕਿ ਕੋਈ ਕਿੰਨਾ ਸਾਨੂੰ ਪ੍ਰੇਮ ਕਰਦਾ ਹੈ। ਉਹ ਆਪਣੇ ਵੱਲੋਂ ਭਗਤੀ ਕਰਦੀਆਂ ਹਨ, ਸਰਲਤਾ ਹੈ ਉਹਨਾਂ ਦੀ ਭਗਤੀ ਵਿੱਚ, ਇਸ ਲਈ ਮੇਰਾ ਉਹਨਾਂ ਨਾਲ ਵਿਸ਼ੇਸ਼ ਸਨੇਹ ਹੈ। ਉਹਨਾਂ ਨੇ ਇੱਕ ਪਲ ਲਈ ਇਹ ਵੀ ਨਹੀਂ ਸੋਚਿਆ ਕਿ ਉਹਨਾਂ ਨੂੰ ਨਰਕ ਮਿਲ ਜਾਵੇਗਾ। ਉਹਨਾਂ ਨੇ ਸਿਰਫ ਇਹ ਸੋਚਿਆ ਕਿ ਪ੍ਰਭੂ ਪੀੜਾ ਵਿੱਚ ਹਨ, ਉਹਨਾਂ ਦੀ ਪੀੜਾ ਠੀਕ ਹੋ ਜਾਵੇ। ਬਹੁਤ ਛੋਟੀ ਜਿਹੀ ਕਥਾ ਜੋ ਜਨਮ ਅਸ਼ਟਮੀ ਤੇ ਇਹ ਸਿੱਖਿਆ ਦਿੰਦੀ ਹੈ ਕਿ ਜੀਵਨ ਵਿੱਚ ਜੇ ਭਗਤੀ ਕਰਨੀ ਹੈ ਤਾਂ ਸਰਲਤਾ ਦੇ ਨਾਲ ਕਰੋ, ਸੰਪੂਰਨ vishvaas ਉਹਨਾਂ ਤੇ ਰੱਖੋ, ਜੋ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਜੀਵਨ ਵਿੱਚ ਜ਼ਰੂਰ ਮਿਲੇਗਾ। ਧੰਨਵਾਦ।